ਲੰਘੇ ਦਿਨ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਮਾਂ, ਪਿਤਾ, ਉਸ ਦੀਆਂ ਭੈਣਾਂ ਅਤੇ ਉਸ ਦਾ ਇੱਕ ਭਰਾ ਵੀ ਸ਼ਾਮਿਲ ਸੀ। ਔਰ ਇਸ ਐਫ ਆਈ ਆਰ ਦਾ ਹਵਾਲਾ ਲੈ ਕੇ ਹੁਣ ਸਿਆਸੀ ਸਰਗਰਮੀਆਂ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਸਿਆਸਤਦਾਨ ਇਸ ਦੇ ਖਿਲਾਫ ਖੜ੍ਹਦੇ ਨਜ਼ਰ ਆ ਰਹੇ ਨੇ। ਐਫ ਆਈ ਆਰ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰ ਦਾ ਨਾਮ ਹੈ, ਜਿਸ ਦੇ ਵਿੱਚ ਭਾਨੇ ਸਿੱਧੂ ਦੇ ਮਾਤਾ ਪਿਤਾ, ਉਸ ਦੇ ਭਰਾ ਦਾ ਨਾਮ ਅਤੇ ਉਸ ਦੀਆਂ ਭੈਣਾਂ ਦਾ ਨਾਮ ਵੀ ਸ਼ਾਮਲ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਨੇ ਸਿੱਧੂ ਦੀਆਂ ਦੋ ਭੈਣਾਂ ਨੇ, ਇੱਕ ਸਰਕਾਰੀ ਸਕੂਲ ਦੇ ਵਿੱਚ ਹੈੱਡਮਾਸਟਰ ਹੈ, ਜਦਕਿ ਦੂਜੀ ਭੈਣ ਇੱਕ ਹਾਊਸਵਾਈਫ ਹੈ। ਦੋਵੇਂ ਭੈਣਾਂ ਆਪੋ ਆਪਣੇ ਘਰ ਅਤੇ ਆਪਣੇ ਆਫਿਸ ਦੇ ਵਿੱਚ ਵਿਅਸਤ ਸਨ ਉਸ ਵੇਲੇ ਜਦੋਂ ਐਫ ਆਈ ਆਰ ਦਰਜ ਹੋਈ ਹੈ, ਔਰ ਨਾਲ ਦੀ ਨਾਲ ਉਸ ਹੰਗਾਮੇ ਦੇ ਵਿੱਚ ਵੀ ਉਹਨਾਂ ਦਾ ਕੋਈ ਯੋਗਦਾਨ ਨਹੀਂ ਸੀ। ਪਰ ਹੁਣ ਇਸ ਹਵਾਲੇ ਨਾਲ ਕਿ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਜਾਣਬੁੱਝ ਕੇ ਕੀਤੀ ਗਈ ਹੈ, ਇਹ ਇਲਜ਼ਾਮ ਲੱਗਦੇ ਪਏ ਨੇ ਔਰ ਨਾਲ ਦੀ ਨਾਲ ਸਿਆਸਤਦਾਨ ਹੁਣ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ। ਦਰਅਸਲ ਗੱਲ ਕੀਤੀ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੀਨੀਅਰ ਲੀਡਰ ਦੀ, ਯੂਥ ਅਕਾਲੀ ਦਲ ਦੇ ਇੱਕ ਸੀਨੀਅਰ ਲੀਡਰ ਦੀ ਗੱਲ ਹੋ ਰਹੀ ਹੈ ਔਰ ਇਹਨਾਂ ਦਾ ਨਾਮ ਹੈਗਾ ਸਰਬਜੀਤ ਸਿੰਘ ਝਿੰਜਰ। ਉਹਨਾਂ ਨੇ ਡਟ ਕੇ ਇਸ ਗੱਲ ਦਾ ਵਿਰੋਧ ਕੀਤਾ, ਇਸ ਪਰਚੇ ਦਾ ਵਿਰੋਧ ਕੀਤਾ। ਤਿੰਨ ਸੌ ਸੱਤ ਦੀ ਧਾਰਾ ਦੇ ਅਧੀਨ ਕਾਰਵਾਈ ਕੀਤੀ ਗਈ ਹੈ ਔਰ ਇਸ ਪਰਚੇ ਦੇ ਵਿੱਚ ਭਾਨੇ ਸਿੱਧੂ ਦੇ ਪਰਿਵਾਰਕ ਮੈਂਬਰਾਂ ਦਾ ਨਾਮ ਲਿਖ ਦਿੱਤਾ ਗਿਆ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਅਕਾਲੀ ਲੀਡਰ ਸਾਫ਼ ਤੌਰ ਦੇ ਉੱਤੇ ਕਹਿੰਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਸਰਬਜੀਤ ਸਿੰਘ ਝਿੰਜਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੇ ਲੋੜ ਪਈ ਤਾਂ ਭਾਨੇ ਸਿੱਧੂ ਦੇ ਪਰਿਵਾਰ ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਖੜਾਂਗੇ ਔਰ ਨਾਲ ਦੀ ਨਾਲ ਇਸ ਪਰਚੇ ਦਾ ਪੁਰਜ਼ੋਰ ਵਿਰੋਧ ਕੀਤਾ ਜਾਵੇਗਾ। ਦੂਜੇ ਪਾਸੇ ਉਹ ਇਹ ਵੀ ਗੱਲ ਕਰਦੇ ਨਜ਼ਰ ਆਉਂਦੇ ਨੇ ਕਿ ਨਵਜੋਤ ਕੌਰ ਲੰਬੀ ਦੇ ਘਰ ਵੀ ਪੁਲਿਸ ਪਹੁੰਚ ਜਾਂਦੀ ਹੈ। ਨਵਜੋਤ ਕੌਰ ਲੰਬੀ ਅਕਾਲੀ ਸਰਕਾਰ ਵੇਲੇ ਵੀ ਪੁਰਜ਼ੋਰ ਬੋਲਦੇ ਨਜ਼ਰ ਆਏ ਨੇ ਔਰ ਹੁਣ ਉਹਨਾਂ ਦਾ ਦਾਅਵਾ ਹੈ ਕਿ ਨਵਜੋਤ ਕੌਰ ਲੰਬੀ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਸ ਦੇ ਘਰ ਵੀ ਪੁਲਿਸ ਭੇਜੀ ਗਈ ਹੈ। ਇਹ ਦਾਅਵਾ ਕੀਤਾ ਗਿਆ ਅਕਾਲੀ ਸਰਕਾਰ ਵੱਲੋਂ, ਅਕਾਲੀ ਦਲ ਦੇ ਸੀਨੀਅਰ ਲੀਡਰਸ ਦੇ ਵੱਲੋਂ। ਖੈਰ, ਇਸ ਬਾਰੇ ਸਰਬਜੀਤ ਸਿੰਘ ਝਿੰਜਰ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਦੇ ਰੂਪ ਦੇ ਵਿੱਚ ਆ ਕੇ ਝੰਡਾ ਚੱਕ ਕੇ ਮੂਹਰੇ ਹੋ ਕੇ ਖੜਨਾ ਪਿਆ ਤਾਂ ਅਸੀਂ ਠੋਕ ਕੇ ਖੜਾਂਗੇ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੇ ਸਾਂਝੀਆਂ ਨੇ। ਇਹ ਸਭ ਸਖਤ ਸ਼ਬਦਾਂ ਵਿੱਚ ਅਸੀਂ ਕਹਿ ਰਹੇ ਹਾਂ ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਇਹ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਕਿਸੇ ਨਾਲ ਮਤਭੇਦ ਲੱਖ ਹੋ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਬਜ਼ੁਰਗ ਮਾਤਾ ਕਿਸੇ ਦੇ, ਬਜ਼ੁਰਗ ਮਾਂ-ਬਾਪ ਤੇ ਧੀਆਂ ਭੈਣਾਂ ਤੇ ਜੇ ਅੱਜ ਸਰਕਾਰ ਇੱਥੇ ਤੱਕ ਆ ਗਈ ਤਾਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਇਹ ਪੰਜਾਬ ਬਚਾਓ ਯਾਤਰਾ ਕੱਢਣ ਦੀ ਲੋੜ ਪਈ ਆ। ਤੇ ਮੈਂ ਇਹ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰੇ ਵੀਰੋ, ਬਥੇਰੀ ਆਪਾਂ ਕ੍ਰਾਂਤੀ, ਆਪਾਂ ਬਦਲਾਅ ਲਿਆ ਕੇ ਅੱਜ ਇਹੋ ਜਿਹੀ ਦਿੱਲੀ ਵਾਲੀ ਜਿਹੜੀ ਏਜੰਡਾ ਝਾੜੂ ਸਰਕਾਰ ਕੇਜਰੀਵਾਲ ਦੀ, ਭਗਵੰਤ ਮਾਨ ਦੀ ਰਾਘਵ ਚੱਢੇ ਨਿਕੰਮੀ ਸਰਕਾਰ ਲਿਆਂਦੀ ਆ, ਇਹ ਇਹਦੇ ਨਤੀਜੇ ਨੇ ਕਿ ਅੱਜ ਧੀਆਂ ਭੈਣਾਂ ਤੱਕ ਪਰਚੇ ਹੋ ਰਹੇ ਨੇ। ਇਸ ਲਈ ਪੰਜਾਬੀਆਂ ਦੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਤਕੜਾ ਹੋ ਕੇ ਝੰਡਾ ਚੱਕ ਕੇ ਚੱਲੀਏ, ਜਿਵੇਂ ਹਰ ਵਰਗ ਨਾਲ ਤੁਰ ਰਿਹਾ, ਕਿਉਂਕਿ ਸਾਰੇ ਸਮਝ ਚੁੱਕੇ ਨੇ। ਕਿਉਂ ਦੇਖੋ ਬੋਲਦੇ ਵੀ ਨੇ ਤੁਸੀਂ, ਉਹ ਇੱਕ ਲੜਕੀ ਨਵਜੋਤ ਕੌਰ ਲੰਬੀ ਆ, ਉਹਦਾ ਬਿਆਨ ਵੀ ਸੁਣਿਆ ਹੋਣਾ ਉਸ ਲੜਕੀ ਦਾ, ਉਹ ਵੀ ਸਾਡੀ ਛੋਟੀ ਭੈਣ ਬੋਲ ਰਹੀ ਸੀ ਪਰਸੋਂ ਚੌਥੇ ਕਿ ਮੈਂ ਅਕਾਲੀ ਸਰਕਾਰ ਦੇ ਖਿਲਾਫ ਬਹੁਤ ਬੋਲੀ, ਪਰ ਕਦੇ ਵੀ ਅਕਾਲੀ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਦੋਂ ਦੇ ਮੁੱਖ ਮੰਤਰੀ ਨੇ ਕਦੇ ਉਸ ਲੜਕੀ ਦੇ ਘਰੇ ਪੁਲਿਸ ਨਹੀਂ ਭੇਜੀ ਸੀ, ਕਦੇ ਮੁਲਾਜ਼ਮ ਨਹੀਂ ਭੇਜੇ, ਕਦੇ ਧਮਕੀਆਂ ਨਹੀਂ ਦਿੱਤੀਆਂ। ਅੱਜ ਉਹਨਾਂ ਕੁੜੀਆਂ ਦੇ ਘਰੇ ਉਹ ਛੋਟੀ ਜਿਹੀ ਜਵਾਕ ਕੁੜੀ ਆ, ਉਹ ਹਲੇ ਪੜ੍ਹ ਰਹੀ ਆ ਕਾਲਜ ਦੇ ਵਿੱਚ, ਤੇ ਉਸ ਲੜਕੀ ਦੇ ਬੱਚੀ ਦੇ, ਸਾਡੀ ਛੋਟੀ ਭੈਣ ਦੇ ਘਰੇ ਪੁਲਿਸ ਭੇਜੀ ਆ ਪ੍ਰਸ਼ਾਸਨ ਨੇ। ਸ਼ਰਮ ਆਉਣੀ ਚਾਹੀਦੀ ਆ। ਤਾਂ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੇ ਪੰਜਾਬ ਲਈ ਪੰਜਾਬ ਲਈ ਪਿਆਰ ਕਰਦੇ ਨੇ ਕਿ ਆਪਾਂ ਆਪਣੇ ਆਪਣਿਆਂ ਨੂੰ ਆਪਣਿਆਂ ਨੂੰ ਮਾੜਾ ਚੰਗਾ ਕਹਿ ਕਹਿ ਕੇ ਇਹੋ ਜਿਹੇ ਲੋਕ ਗੱਦੀਆਂ ਤੇ ਬਿਠਾ ਦਿੱਤੇ ਜਿਹੜੇ ਅੱਜ ਧੀਆਂ ਭੈਣਾਂ ਦੇ ਮਾਤ ਪਰਿਵਾਰਾਂ ਦੇ ਸਾਂਝੇ ਨਹੀਂ ਹੈਗੇ। ਇਸ ਲਈ ਇਹਨਾਂ ਦੇ ਜਿਹੜੇ ਨਾ ਧੀਆਂ ਭੈਣਾਂ ਦੇ ਸਾਂਝੇ, ਨਾ ਪਰਿਵਾਰਾਂ ਦੇ ਸਾਂਝੇ, ਕਦੇ ਪੰਜਾਬ ਦੇ ਸਾਂਝੇ ਨਹੀਂ ਹੋ ਸਕਦੇ। ਇਹ ਲੋਕਾਂ ਦੇ ਖਿਲਾਫ ਗੱਡ ਕੇ ਆਵਾਜ਼ ਚੱਕੋ।
Subscribe to One India channel and never miss an update.